ਬੜੇ ਦੁਖੀ ਹਿਰਦੇ ਦੇ ਨਾਲ ਮੈਂ ਇਹ ਗੱਲ ਕਹਿਣਾ ਚਾਹ ਰਿਹਾ ਹਾਂ ਕਿ ਕਲਗੀਧਰ ਪਿਤਾ ਦਾ ਜੋ ਮਿਸ਼ਨ ਹੈ, ਜੋ ਸਾਡੇ ਮਹਾਪੁਰਸ਼ਾਂ ਦਾ ਮਿਸ਼ਨ ਹੈ, ਉਹਨਾਂ ਨੇ ਊਂਚ ਨੀਚ ਜਾਤ ਪਾਤ ਨੂੰ ਖਤਮ ਕਰਨ ਦੇ ਲਈ ਪੂਰੇ ਭਾਰਤ ਵਰਸ਼ ਦੇ ਵਿੱਚੋਂ ਇੱਕ ਐਸਾ ਮਿਸ਼ਨ ਚਲਾਇਆ ਕਿ ਉਹਨਾਂ ਨੇ ਪੂਰੇ ਭਾਰਤ ਦੇ ਲੋਕਾਂ ਨੂੰ ਸੱਦਾ ਦਿੱਤਾ ਤੇ ਉਹਨਾਂ ਨੇ ਇੱਕ ਨਿਰਾਲਾ ਪੰਥ ਸਾਜਿਆ। ਅੱਜ ਪੰਜਾਬ ਦੇ ਵਿੱਚ ਉਹ ਨਿਰਾਲਾ ਪੰਥ ਦੀ ਕਮਾਨ ਜਿਹੜੀ ਆ, ਉਹ ਕੁਝ ਗੁੰਡਾ ਅਨਸਰਾਂ ਦੇ ਕੋਲ, ਜਾਤੀ ਹੰਕਾਰੀਆਂ ਦੇ ਹੱਥ ਦੇ ਵਿੱਚ ਆ ਚੁੱਕੀ ਆ। ਔਰ ਉਹ ਗੁੰਡਾ ਅਨਸਰ, ਚਾਹੇ ਉਹ ਅਕਾਲੀਏ ਹੋਣ, ਚਾਹੇ ਕਾਂਗਰਸੀਏ ਹੋਣ, ਉਹ ਸਭ ਦੁਨੀਆ ਜਾਣਦੀ ਹੈ ਕਿ ਕੌਣ ਗੁੰਡਾ ਅਨਸਰ ਨੇ, ਕਿਹਨਾਂ ਨੇ ਧਰਮ ਦੇ ਨਾਮ ਦੇ ਉੱਤੇ ਸਿਆਸਤ ਕੀਤੀ ਹੈ, ਕਿਹੜੇ ਲੋਕ ਨੇ ਜਿਹੜੇ ਬੇਅਦਬੀਆਂ ਦੇ ਇਸ ਸਿਲਸਿਲੇ ਦੇ ਵਿੱਚ, ਇਸ ਦੌਰ ਦੇ ਵਿੱਚ ਸ਼ਾਮਲ ਨੇ, ਜਿਨ੍ਹਾਂ ਨੇ ਆਪਣੀ ਸੱਤਾ ਦੇ ਦੌਰਾਨ, ਸਿਆਸਤ ਦੇ ਦੌਰਾਨ ਬੇਅਦਬੀਆਂ ਦਾ ਇਹ ਸਿਲਸਿਲਾ ਸ਼ੁਰੂ ਕੀਤਾ। ਸੋ ਇਹ ਲੋਕ ਧਰਮ ਦੇ ਠੇਕੇਦਾਰ, ਜਿਨ੍ਹਾਂ ਨੇ ਸਿੱਖੀ ਦਾ ਮੀਨਾਰ ਉੱਚਾ ਚੁੱਕਣ ਦੀ ਬਜਾਏ ਸਿੱਖੀ ਨੂੰ ਢਾਹ ਲਾਈ ਆ। ਤੇ ਮੇਰੇ ਵੀਰੋ, ਇਹ ਇੱਕ ਖਾਸ ਵਰਗ ਪੰਜਾਬ 'ਚ ਜੋ ਸਿਰ ਦੇ ਉੱਤੇ ਪੱਗਾਂ ਬੰਨ੍ਹਦਾ ਨਹੀਂ ਆ, ਪੱਗਾਂ 'ਚ ਸਿਰ ਫਸਾਉਂਦਾ ਆ ਤੇ ਆਪਣੀ ਜਾਤ ਦਾ ਹੰਕਾਰ ਕਰਕੇ ਗੁਰੂ ਸਾਹਿਬ ਜੀ ਦੀ ਸੋਚ ਨੂੰ ਢਾਹ ਲਾਉਂਦਾ ਆ, ਇਸ ਖਾਸ ਵਰਗ ਤੋਂ, ਇਹਨਾਂ ਲੋਕਾਂ ਤੋਂ ਜੋ ਪਾਣੀ ਦੇ ਦੁਸ਼ਮਣ ਨੇ, ਜਿਨ੍ਹਾਂ ਨੇ ਧਰਤੀ ਹੇਠਲਾ ਪਾਣੀ ਮੁਕਾ ਦਿੱਤਾ, ਜਿਨ੍ਹਾਂ ਨੇ ਆਬੋ ਹਵਾ ਬਰਬਾਦ ਕਰ ਦਿੱਤੀ, ਤੁਹਾਨੂੰ ਸਾਨੂੰ ਜ਼ਹਿਰ ਖਵਾ ਕੇ ਕੈਂਸਰ ਦੇ ਦਿੱਤਾ, ਇਹਨਾਂ ਲੋਕਾਂ ਤੋਂ ਪੰਜਾਬ ਬਚਾ ਲਓ, ਇਹਨਾਂ ਲੋਕਾਂ ਤੋਂ ਗੁਰਬਾਣੀ ਬਚਾ ਲਓ, ਇਹਨਾਂ ਲੋਕਾਂ ਤੋਂ ਸੱਭਿਆਚਾਰ ਬਚਾ ਲਓ, ਇਹਨਾਂ ਲੋਕਾਂ ਤੋਂ ਸਿੱਖੀ ਬਚਾ ਲਓ, ਇਹਨਾਂ ਲੋਕਾਂ ਤੋਂ ਪੰਜਾਬ ਬਚਾ ਲਓ। ਬੜੇ ਦੁਖੀ ਹਿਰਦੇ ਦੇ ਨਾਲ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰ ਰਿਹਾ ਹਾਂ ਕਿ ਜੋ ਬੱਚਾ ਸਾਡੇ ਹਿੰਦੂ ਸਮਾਜ ਦਾ, ਉਹ ਹਿੰਦੂ ਬੱਚਾ ਜੋ ਫਗਵਾੜੇ ਦੇ ਵਿੱਚ ਜਿਹਦਾ ਕਤਲ ਕਰ ਦਿੱਤਾ ਗਿਆ ਧਾਰਮਿਕ ਗੁੰਡਿਆਂ ਵੱਲੋਂ, ਦਹਿਸ਼ਤਗਰਦ ਅੱਤਵਾਦੀਆਂ ਦੇ ਵੱਲੋਂ, ਉਹ ਜਦੋਂ ਕਤਲ ਕੀਤਾ ਧਾਰਮਿਕ ਗੁੰਡਿਆਂ ਵੱਲੋਂ ਤੇ ਜਿਹੜੀਆਂ ਕਤੀੜਾਂ ਫੁੱਲਾਂ ਦੀ ਵਰਖਾ ਕਰ ਰਹੇ ਸੀ, ਉਹਨਾਂ ਦਹਿਸ਼ਤਗਰਦ ਅੱਤਵਾਦੀਆਂ ਦੇ ਉੱਤੇ, ਸਾਰਿਆਂ ਦੇ ਉੱਤੇ ਤਿੰਨ ਸੌ ਦੋ, ਤਿੰਨ ਸੌ ਚਾਰ, ਤਿੰਨ ਸੌ ਸੱਤ ਜੋ ਵੀ ਕਾਰਵਾਈ ਹੈ, ਕਾਨੂੰਨੀ ਕਾਰਵਾਈ ਉਹਨਾਂ ਸਾਰਿਆਂ ਦੇ ਉੱਤੇ ਹੋਣੀ। ਤੇ ਜਿਹੜੇ ਲੋਕ ਇਸ ਤਰ੍ਹਾਂ ਦੇ ਅੱਤਵਾਦੀ ਦਹਿਸ਼ਤਗਰਦ, ਜਿਨ੍ਹਾਂ ਨੇ ਦਹਿਸ਼ਤਗਰਦੀ ਕਰਕੇ ਔਰ ਪੈਂਤੀ ਹਜ਼ਾਰ ਦੇ ਕਰੀਬ ਸਾਡੇ ਹਿੰਦੂ ਭਰਾਵਾਂ ਨੂੰ ਚੁਰਾਸੀ ਤੋਂ ਲੈ ਕੇ ਪਚਾਨਵੇਂ ਤੱਕ ਦੇ ਦੌਰ ਦੇ ਵਿੱਚ ਉਹਨਾਂ ਸਾਡੇ ਹਿੰਦੂ ਭਰਾਵਾਂ ਨੂੰ ਮਾਰਿਆ, ਇਹਨਾਂ ਸਾਰੇ ਦਹਿਸ਼ਤਗਰਦ ਜੋ ਜੇਲ੍ਹਾਂ 'ਚ ਬੰਦ ਨੇ, ਇਹ ਇਸੇ ਕਰਕੇ ਬੰਦ ਨੇ ਕਿਉਂਕਿ ਇਹ ਉਹ ਹਲਕਾਏ ਹੋਏ ਕੁੱਤੇ ਨੇ ਜਿਹੜੇ ਸਮਾਜ ਦੇ ਲਈ ਖਤਰਾ ਨੇ। ਇਹ ਬੇਦੋਸ਼ੇ, ਨਾ ਸਮਝ, ਮੈਂਟਲੀ ਰਿਟਾਰਡਡ, ਮੰਦਬੁੱਧੀ ਲੋਕਾਂ ਨੂੰ ਇਹ ਟਾਰਗੇਟ ਕਰਦੇ ਆ। ਹੀਰੋ ਬਣਨ ਦੇ ਚੱਕਰ 'ਚ ਇਹ ਪਹਿਲਾਂ ਹੀ ਪਲਾਨ ਕਰਕੇ ਇਹ ਟਾਰਗੇਟ ਕਰਦੇ ਆ। ਇਸੇ ਤਰ੍ਹਾਂ ਦਿੱਲੀ ਸਿੰਘੂ ਬਾਰਡਰ ਦੇ ਉੱਤੇ ਜੋ ਗਰੀਬ ਮਾਰਿਆ ਸੀਗਾ, ਉਸ ਨੂੰ ਵੀ ਉਸ ਨੂੰ ਵੀ ਪਲਾਨ ਕਰਕੇ ਉੱਥੇ ਲਿਜਾਇਆ ਗਿਆ ਤੇ ਦੁਸ਼ਹਿਰੇ ਵਾਲਾ ਦਿਨ ਚੁਣਿਆ ਗਿਆ।
ਇਸ ਬੱਚੇ ਦੀ ਆ ਇੰਨੀ ਕੁ ਵੀਡੀਓ ਜਿਹੜਾ ਬਣਾ ਰਿਹਾ ਆ ਗੁਰੂ ਘਰ ਦੇ ਵਿੱਚ, ਇਸੇ ਇਹਨਾਂ ਦੀ ਚਾਲ ਆ। ਜਿਹੜਾ ਵੀਡੀਓ ਬਣਾ ਰਿਹਾ, ਇਸੇ ਬੰਦੇ ਦੀ ਚਾਲ ਆ, ਉਸ ਬੱਚੇ ਨੂੰ ਪਲਾਨ ਕਰਕੇ ਲਿਆਂਦਾ ਗਿਆ। ਇਸੇ ਬੰਦੇ ਦੀ ਚਾਲ ਆ, ਇਸ ਬੱਚੇ ਨੂੰ ਜਿਹਦਾ ਕਤਲ ਹੋਇਆ ਉਹਨੂੰ ਪਲਾਨ ਕਰਕੇ ਲਿਆਂਦਾ ਗਿਆ। ਇਹ ਬੱਚਾ ਆਪਣੇ ਮੂੰਹੋਂ ਦੱਸ ਰਿਹਾ ਕਿ ਸੁੱਖੀ ਵਿਦੋਸ਼ਾ ਸਾਡੇ ਹਿੰਦੂ ਪਰਿਵਾਰ ਦਾ ਬੱਚਾ ਆ ਉਹ। ਪੰਜਾਬ ਦੇ ਵਿੱਚ ਇਸੇ ਤਰ੍ਹਾਂ ਦੀਪਕ ਠਾਕੁਰ ਨਾਮ ਦੇ ਸਾਡੇ ਹਿੰਦੂ ਸਨਾਤਨੀ ਭਰਾ ਦਾ ਕਤਲ ਕੀਤਾ ਗਿਆ ਸੀ ਗੁਰਦਾਸਪੁਰ ਦੇ ਵਿੱਚ। ਇਸੇ ਤਰ੍ਹਾਂ ਉਹ ਐਸਸੀ ਸਮਾਜ ਦਾ ਵਿਅਕਤੀ ਜਿਹਨੂੰ ਦਿੱਲੀ ਸਿੰਘੂ ਬਾਰਡਰ ਦੇ ਉੱਤੇ ਮਾਰ ਕੇ ਟੰਗ ਦਿੱਤਾ ਗਿਆ ਸੀਗਾ। ਕਿਆ ਇਹਨਾਂ ਲੋਕਾਂ ਦੇ ਦਿਲਾਂ ਦੇ ਵਿੱਚ ਦਇਆ ਹੈ? ਸਿੱਖ ਇੱਕ ਦਇਆਵਾਨ ਸਿੱਖ ਹੈ। ਸਿੱਖ ਕਿਸੇ ਨੂੰ ਭੁੱਖਾ ਨਹੀਂ ਦੇਖ ਸਕਦਾ, ਸਿੱਖ ਕਿਸੇ ਨੂੰ ਤੜਫਦਾ ਨਹੀਂ ਦੇਖ ਸਕਦਾ, ਸਿੱਖ ਨਿਹੱਥੇ ਤੇ ਵਾਰ ਨਹੀਂ ਕਰਦਾ। ਔਰ ਇਹ ਇਹ ਕਾਇਰ ਲੋਕ, ਇਹ ਕਾਇਰ ਲੋਕ ਨਿਹੱਥਿਆਂ ਤੇ ਵਾਰ ਕਰਦੇ ਆ ਤੇ ਫਿਰ ਝੂਠ ਬੋਲਦੇ ਆ ਗੁਰੂ ਦਾ ਬਾਣਾ ਪਾ ਕੇ ਕਿ ਉਸ ਨਿਹੱਥੇ ਵਿਅਕਤੀ ਨੇ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ। ਉਹ ਤੇ ਸਹਿਮਿਆ ਪਿਆ ਆ, ਉਹ ਤੇ ਡਰਿਆ ਪਿਆ, ਡਰਿਆ ਪਿਆ ਆ। ਇਹਨਾਂ ਨੇ ਜੇ ਮੇਰੇ ਹਿੰਦੂ ਭਰਾਵੋ, ਐਸਸੀ ਐਸਟੀ, ਜੈਨੀ, ਬੋਧੀਓ, ਈਸਾਈਓ, ਮੁਸਲਮਾਨੋ, ਜੇ ਤੁਸੀਂ ਆਵਾਜ਼ ਨਹੀਂ ਚੁੱਕੀ ਤੇ ਕੱਲ ਨੂੰ ਇਸ ਬੱਚੇ ਦੀ ਜਗ੍ਹਾ ਦੇ ਉੱਤੇ ਤੁਹਾਡਾ ਵੀ ਬੱਚਾ ਹੋ ਸਕਦਾ ਆ। ਇਹਨਾਂ ਅੱਤਵਾਦੀਆਂ, ਦਹਿਸ਼ਤਗਰਦਾਂ, ਇਹਨਾਂ ਮੁਗਲਾਂ ਦੇ ਵਾਰਸਾਂ ਤੋਂ ਆਪਣਾ ਪੰਜਾਬ ਬਚਾ ਲਓ।
Subscribe to One India channel and never miss an update.